ਸਨ, ਇੱਕ ਵੰਡ ਕੇ ਛਕਣਾ ਤੇ ਇੱਕ ਸੇਵਾਦਾਰ, ਪਰ ਦਾਨੀ ਬਣ ਗਏ ਅਸੀਂ। ਤੇ ਬੰਦੇ ਨੇ ਆਪਣੇ ਆਪ ਨੂੰ ਦਾਨੀ ਅਖਵਾਉਣਾ ਬਹੁਤ ਵੱਡਾ ਸਮਝਿਆ ਵੀ ਜਿੰਨਾ ਤੱਕ ਦਸ ਬੰਦੇ ਮੈਨੂੰ ਦਾਨੀ ਨਾ ਕਹਿ ਦੇਣ ਤੇ ਮੈਨੂੰ ਸਕੂਨ ਨਹੀਂ ਮਿਲਦਾ। ਹੁਣ ਤੁਸੀਂ ਅੰਦਾਜ਼ਾ ਲਾਓ, ਦੁਨੀਆ ਦਾ ਬੰਦਾ ਕਦੀ ਮੁਕੰਮਲ ਦਾਤਾ ਨਹੀਂ ਹੋ ਸਕਦਾ। ਕਰੋੜਾਂ ਵਾਲਾ ਲੱਖਾਂ 'ਚ ਦੇ ਦੇਗਾ। ਮੰਨ ਲਓ ਜੇ ਕਿਸੇ ਨੇ ਕਿਸੇ ਦੀ ਹੈਲਪ ਕਰਨੀ, ਲੱਖਾਂ 'ਚ ਦੇ ਦੇਗਾ, ਲੱਖਾਂ ਵਾਲਾ ਹਜ਼ਾਰਾਂ 'ਚ ਦੇ ਦੇਗਾ, ਹਜ਼ਾਰਾਂ ਵਾਲਾ ਕੁਝ ਪੈਸਿਆਂ 'ਚ ਦੇ ਦੇ। ਐਸਾ ਨਹੀਂ ਕਿ ਕਰੋੜਾਂ ਵਾਲਾ ਬੰਦਾ ਕਰੋੜ ਹੀ ਦੇ ਦੇ ਕਿਸੇ ਨੂੰ। ਹੋਇਆ ਕਦੀ ਇੱਦਾਂ? ਪਤਾ ਜੇ ਕਰੋੜ ਹੈ, ਜੇ ਕਰੋੜ ਹੀ ਦੇ ਦਿੱਤੇ ਤੇ ਕੱਲ੍ਹ ਨੂੰ ਮੈਂ ਠੂਠਾ ਫੜ ਕੇ ਮੰਗਣਾ ਥੋੜ੍ਹਾ। ਇੱਕੋ ਹੀ ਦਰ ਇੱਦਾਂ ਦਾ, ਜਦੋਂ ਉਹ ਬਖਸ਼ਿਸ਼ ਕਰਦਾ ਸਾਰਾ ਕੁਝ ਝੋਲੀ 'ਚ ਪਾ ਦਿੰਦਾ, ਸੋਚਿਆ ਵੀ ਨਹੀਂ ਹੁੰਦਾ ਮਨੁੱਖ ਨੇ। ਸੋ ਕਹਿਣ ਤੋਂ ਭਾਵ ਇਹ, ਮਨੁੱਖ ਕਦੀ ਵੀ ਦਾਨੀ ਨਹੀਂ ਹੋ ਸਕਦਾ। ਦਾਨੀ ਨਾ ਬਣੀਏ ਤੇ ਨਾ ਆਪਣੇ ਆਪ ਨੂੰ ਦਾਨੀ ਅਖਵਾਈਏ। ਜੇ ਅਖਵਾਉਣਾ ਤੇ ਗੁਰੂ ਦਾ ਚੰਗਾ ਸੇਵਾਦਾਰ ਅਖਵਾਈਏ। ਮਹਾਰਾਜ ਸੇਵਾਦਾਰ ਬਣਨਾ ਚਾਹੁੰਦਾ, ਤੇ ਸੇਵਾਦਾਰ ਦੇ ਵਿੱਚ ਇੱਕ ਨਿਮਰਤਾ ਭਾਵਨਾ ਹੈ ਛੁਪੀ ਹੋਈ ਹੈ। ਹੁਣ ਮੰਨ ਲਓ ਇੱਕ ਬੰਦਾ ਦਾਨੀ ਬਣ ਗਿਆ, ਲੈਣ ਵਾਲਾ ਉਹਦੇ ਅੰਦਰ ਇੱਕ ਅਹਿਸਾਸੇ ਕਮਤਰੀ ਜਾਗੇਗਾ, ਭਾਵ ਹੀਨ ਭਾਵਨਾ ਜਾਗੇਗੀ। ਜਿਹਨੇ ਇੱਦਾਂ ਕੀਤਾ ਉਹ ਵੱਡਾ ਬਣ ਜਾਏਗਾ ਤੇ ਜਿਹਨੇ ਐਵੇਂ ਕਰ ਲਿਆ ਉਹ ਛੋਟਾ ਬਣ ਜਾਏਗਾ। ਵੇਖੋ ਨਾ ਤੁਸੀਂ, ਇੱਕ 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 ਧਿਰ ਉੱਚੀ ਹੋ ਰਹੀ ਹੈ, ਇੱਕ ਧਿਰ ਛੋਟੀ ਹੋ ਰਹੀ ਹੈ। ਸੋ ਸਤਿਗੁਰੂ ਜੀ ਨੇ ਕਿਹਾ ਕੇਵਲ ਵਾਹਦ ਇੱਕੋ ਹੀ ਪਰਮੇਸ਼ਰ ਦਾਤਾ ਹੈ। ਨਾ ਰਿਜ਼ਕ ਦਸਤ ਆ ਕਸੇ ਹਮਾਰਾ ਏਕ ਆਸ ਵਸੇ, ਅਸ ਏਕ ਦਿਗਰ ਕੋਈ ਏਕ ਕੋਈ ਏਕ ਕੋਈ। ਪਰੰਦੇ ਗਰਾਹ ਹਜ਼ਾਰ ਦਰਖਤ ਆਪ ਆਸ ਕਰ, ਅਸ ਏਕ ਦਿਗਰ ਕੋਈ ਏਕ ਕੋਈ ਏਕ ਕੋਈ। ਮਹਾਰਾਜ ਆ ਪੰਛੀ ਨੇ ਆਲਣਾ ਪਾਇਆ, ਉਹਨਾਂ ਨੂੰ ਕੌਣ ਦੇ ਰਿਹਾ? ਤੁਹਾਡੀ ਬਖਸ਼ਿਸ਼ ਹੈ। ਉਹ ਪਾਣੀ ਪੀ ਕੇ ਗੁਜ਼ਾਰਾ ਕਰੇ। ਫਰੀਦਾ ਹਉ ਬਲਿਹਾਰੀ ਤਿਨ ਪੰਖੀਆਂ ਜੰਗਲ ਜਿਨ੍ਹਾਂ ਵਾਸ, ਕੱਕਰ ਚੁਗਣ ਥਲ ਵਸਣ ਰੱਬ ਨਾ ਛੁੱਟਣ ਪਾਸ। ਮਹਾਰਾਜ ਕਹਿੰਦੇ ਉਹ ਥੋੜ੍ਹਾ ਬਹੁਤਾ ਕੰਕਰ ਵੀ ਚੁਗ ਲੈਂਦੇ ਨੇ, ਕੀੜੇ ਮਕੌੜੇ ਵੀ ਖਾ ਲੈਂਦੇ ਨੇ, ਪਰ ਫਿਰ ਵੀ ਸ਼ੁਕਰ ਗੁਜ਼ਾਰ ਨੇ ਵੀ ਚਲੋ ਪੇਟ ਭਰ ਗਿਆ। ਪਰ ਜੇ ਕਲਯੁਗੀ ਮਨੁੱਖ ਵੱਲ ਵੇਖੀਏ ਵੀ ਮਨਮੁਖਤਾਈ ਇੰਨੀ ਵੱਧ ਗਈ, ਇਹਨੇ ਦੇਣ ਵਾਲੇ ਦਾ ਕਦੀ ਸ਼ੁਕਰ ਨਹੀਂ ਕੀਤਾ, ਹਰ ਵਕਤ ਗਿਲਾ ਝੋਰਾ ਫਿਕਰ ਕੀ ਮਿਲਿਆ। ਤੇ ਮੈਂ ਕਈ ਵਾਰ ਬੇਨਤੀ ਇੱਥੇ ਕਰਦਾ ਹੁੰਦਾ, ਖਾਂਦਿਆਂ ਖਾਂਦਿਆਂ ਮੋਹ ਭੱਠਾ ਪੈ ਨੰਦਿਆਂ ਸਭ ਅੰਗ। ਮਹਾਰਾਜ ਜੀ ਉਹ ਖਾ ਖਾ ਕੇ ਬੰਦੇ ਦੇ ਦੰਦ ਘਸ ਗਏ, ਬ੍ਰਾਂਡਡ ਕੱਪੜੇ ਪਾ ਪਾ ਕੇ ਸਰੀਰ ਬਿਰਧ ਹੋ ਗਿਆ, ਬੁੱਢਾ ਹੋ ਗਿਆ ਮਨੁੱਖ। ਤੇ ਅਜੇ ਵੀ ਬੰਦਾ ਕਹਿੰਦਾ ਜੀ ਮੈਨੂੰ ਕੀ ਖਾਣ ਵਾਸਤੇ ਮਿਲਿਆ ਤੇ ਪਹਿਨਣ ਵਾਸਤੇ ਕੀ ਮਿਲਿਆ। ਤੋ ਸਾਧ ਸੰਗਤ ਜੀ, ਸਤਿਗੁਰੂ ਜੀ ਨੇ ਇਹ ਖੂਬੀ ਬਿਆਨ ਕੀਤੀ ਹੈ ਕਿ ਅਕਾਲ ਪੁਰਖ ਪਰਮੇਸ਼ਰ ਦੇ ਵਿੱਚ ਪਹਿਲਾ ਗੁਣ ਹੈ ਉਹ ਦਾਤਾਂ ਦੇਣ ਵਾਲਾ। ਤੇ ਕੱਲੀਆਂ ਦਾਤਾਂ ਪਦਾਰਥ ਨਹੀਂ, ਨਾਮ ਸੰਗਤ ਦੇ ਵਿੱਚ ਤੁਸੀਂ ਆ ਕੇ ਬੈਠੇ ਹੋਏ ਹੋ, ਇਹ ਵੀ ਵਾਹਿਗੁਰੂ ਦੀ ਦਾਤ ਹੈ। ਪਦਾਰਥਾਂ ਦਾ ਕਾਹਦਾ ਗੁਮਾਨ ਹੈ, ਕਾਹਦਾ ਹੰਕਾਰ ਹੈ? ਅੱਜ ਹੈਗੇ ਕੱਲ੍ਹ ਦਾ ਭਰੋਸਾ ਕੋਈ ਨਹੀਂ। ਦੌਲਤਾਂ ਸ਼ੌਹਰਤਾਂ ਚਕਨਾ ਚੂਰ ਹੋਣ ਲੱਗਿਆਂ ਕੋਈ ਵਕਤ ਨਹੀਂ ਲਾਉਂਦੀਆਂ। ਮੈਨੂੰ ਉਹ ਅਧਿਆਏ ਮਹਾਰਾਣੀ ਜਿੰਦ ਕੌਰ ਦਾ ਭੁੱਲਦਾ ਨਹੀਂ।
ਮਹਾਰਾਣੀ ਜਿੰਦ ਕੌਰ ਉਹ ਹੈ, ਸਰਦਾਰਾਂ ਦੀ ਧੀ ਹੈ, ਅਮੀਰ ਪਰਿਵਾਰ ਦੇ ਨਾਲ ਸੰਬੰਧ ਹੈ, ਘਰ ਦੇ ਵਿੱਚ ਬਹੁਤ ਅਮੀਰੀ ਹੈ। ਗਰੀਬੀ ਕੀ ਹੁੰਦੀ ਮਹਾਰਾਣੀ ਜਿੰਦ ਕੌਰ ਨੂੰ ਪਤਾ ਕੋਈ ਨਹੀਂ ਕਿ ਗਰੀਬੀ ਕਿਹਨੂੰ ਕਹਿੰਦੇ। ਸਭ ਤੋਂ ਕੀਮਤੀ ਅਧਿਆਏ ਮਹਾਰਾਣੀ ਜਿੰਦ ਕੌਰ ਦਾ ਉਸ ਵਕਤ ਇਤਿਹਾਸ ਦੇ ਨਾਲ ਜੁੜਿਆ ਜਦੋਂ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਮਹਾਰਾਣੀ ਜਿੰਦ ਕੌਰ ਵਿਆਹੀ ਗਈ। ਇਹ ਮਹਾਰਾਣੀ ਜਿੰਦ ਕੌਰ ਦੇ ਦੁੱਖਾਂ ਸੁੱਖਾਂ ਦੀ ਕਹਾਣੀ ਪੜ੍ਹਨ ਯੋਗ ਹੈ। ਸਬਰ, ਸੰਤੋਖ, ਧੀਰਜ, ਦੁੱਖ ਹੁੰਦੇ ਕੀ ਨੇ, ਕਿਵੇਂ ਪਿੰਡੇ ਤੇ ਹੰਢਾ ਕੇ ਜੀਵਨ ਦੇ ਵਿੱਚ ਅੱਗੇ ਵਧਿਆ ਜਾਂਦਾ। ਮਹਾਰਾਣੀ ਜਿੰਦ ਕੌਰ ਦੀ ਦਾਸਤਾਨ ਸਮਾਂ ਲੱਗਿਆ ਤੇ ਪੜ੍ਹਿਓ ਜ਼ਰੂਰ। ਦੁਖੀਏ ਮਾਂ ਪੁੱਤ, ਸਿੱਖ ਰਾਜ ਕਿਵੇਂ ਗਿਆ, ਸਿੱਖ ਰਾਜ ਕਿਵੇਂ ਬਣਿਆ, ਦੋ ਤਿੰਨ ਪੁਸਤਕਾਂ ਨੇ ਗਿਆਨੀ ਸੋਹਣ ਸਿੰਘ ਸੀਤਲ ਦੀਆਂ ਪੜ੍ਹਨ ਯੋਗ ਨੇ। ਜੇ ਕਿਤੇ ਸਮਾਂ ਲੱਗਿਆ ਤੇ ਸਾਧ ਸੰਗਤ ਪੜ੍ਹਿਓ ਜ਼ਰੂਰ। ਹੋਇਆ ਐਵੇਂ, ਰਾਜ ਭਾਗ ਖਤਮ ਹੋਇਆ। ਆਪ ਜੀ ਨੂੰ ਪਤਾ ਹੈ ਕਿ ਜਦੋਂ ਗੋਰੇ ਇੱਥੇ ਕਾਬਜ਼ ਹੋਏ, ਮਹਾਰਾਣੀ ਜਿੰਦ ਕੌਰ ਨੂੰ ਚੁਨਾਰ ਦੇ ਕਿਲ੍ਹਾ ਸੀ ਲਾਹੌਰ, ਉਹਦੇ ਵਿੱਚ ਕੈਦ ਕਰ ਬੋਲੀ ਦੇ ਸਹਾਰੇ ਭੱਜੀ, ਜੰਗਲਾਂ ਜੰਗਲਾਂ ਦੇ ਵਿੱਚ ਸਫ਼ਰ ਤੈਅ ਕਰਦੀ ਹੋਈ ਉਹਨੇ ਕਿਸੇ ਰਾਜੇ ਨੂੰ ਮਿਲਣਾ ਸੀ, ਨਰੇਸ਼ ਰਾਜੇ ਨੂੰ ਮਿਲਣਾ ਸੀ ਜਾ ਕੇ।